ਸਾਹਿਬ ਜੀ ਅੱਜ
ਅੱਜ ਦੀਨ ਦੁਨੀਆ ਦੇ ਵਾਲੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜੋਤੀ ਜੋਤ ਸਮਾਉਣ ਦਾ ਪੁਰਬ ਹੈ। ਅ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਸਾਡੇ ਤੇ ਬਹੁਤ ਵੱਡੀਆਂ ਬਖਸ਼ਿਸ਼ਾਂ ਨੇ। ਉਹਨਾਂ ਨੇ ਸਾਡੀ ਝੋਲੀ ਪਾਈਆਂ ਨੇ ਸੇਵਾ, ਸਿਮਰਨ, ਭਜਨ, ਬੰਦਗੀ, ਸੰਗਤ ਪੰਗਤ। ਔਰ ਜਿੰਨਾ ਚਿਰ ਸਾਡੀ ਝੋਲੀ ਗੁਰੂ ਨਾਨਕ ਸਾਹਿਬ ਦੀਆਂ ਬਖਸ਼ਿਸ਼ਾਂ ਨੇ, ਦੁਨੀਆ ਦੀ ਅਸੀਂ ਅਮੀਰ ਤਰੀਨ ਕੌਮ ਹੈ, ਤੇ ਜਿਹਦੀ ਬਖਸ਼ ਝੋਲੀ ਦੇ ਵਿੱਚੋਂ ਇਹ ਬਖਸ਼ਿਸ਼ਾਂ ਕਿਰ ਜਾਂਦੀਆਂ ਨੇ, ਉਹਦੇ ਵਰਗਾ ਕੰਗਾਲ ਕੋਈ ਨਹੀਂ ਹੁੰਦਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਿੱਖ ਪੰਥ ਤੇ ਨਹੀਂ ਬਲਕਿ ਸਮੁੱਚੀ ਮਨੁੱਖਤਾ ਦੇ ਉੱਤੇ ਬਹੁਤ ਵੱਡਾ ਪਰਉਪਕਾਰ ਕੀਤਾ ਹੈ। ਸਮੁੱਚੀ ਮਾਨਵਤਾ ਦੇ ਉੱਤੇ ਬਹੁਤ ਵੱਡਾ ਪਰਉਪਕਾਰ ਹੈ ਆਪਣੇ ਮਹਾਨ ਸੰਦੇਸ਼ਾਂ ਉਪਦੇਸ਼ਾਂ ਦੇ ਰਾਹੀਂ। ਸਾਨੂੰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਜਿਹੜੀਆਂ ਨੇ ਸਿੱਖਿਆਵਾਂ ਨੇ, ਉਹਨਾਂ ਨੂੰ ਆਪਣੀ ਸਿਮਰਤੀ ਦੇ ਵਿੱਚ ਰੱਖਣਾ ਚਾਹੀਦਾ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਵੱਡੇ ਰਹਿਬਰ ਨੇ ਸਾਡੇ।
ਅਮਰੀਕਾ ਦੇ ਵਿੱਚ ਰਾਹੁਲ ਗਾਂਧੀ ਦੇ ਅਹ, ਬਿਆਨ ਤੇ ਕਿਸ ਤਰ੍ਹਾਂ?
ਉਹ ਦੇਖੋ, ਸਹੀ ਆ। ਦਿੱਲੀ ਦੇ ਵਿੱਚ ਇੱਕ ਖਾਲਸਾ ਕਾਲਜ ਦੇ ਵਿੱਚ ਇੱਕ ਸਿੱਖ ਨੌਜਵਾਨ ਦੀ ਪੱਗ ਜਿਹੜੀ ਹੈ ਬਾਹਰੋਂ ਆਏ ਗੁੰਡਿਆਂ ਨੇ ਉਤਾਰੀ ਗਈ ਹੈ। ਉੱਥੇ ਲੜਕੀਆਂ ਦੇ ਨਾਲ ਬਦਤਮੀਜ਼ੀ ਕੀਤੀ ਗਈ ਹੈ, ਤੇ ਇਹ ਜਿਹੜੀਆਂ ਘਟਨਾਵਾਂ ਨੇ ਇਹ ਅ, ਸਾਬਤ ਕਰਦੀਆਂ ਨੇ ਕਿ ਉਹ ਨੇ ਸੱਚ ਬੋਲਿਆ ਜੋ ਬੋਲਿਆ।
ਧੰਨਵਾਦ ਜੀ। ਸਾਹਿਬ ਜੀ ਅੱਜ
ਅੱਜ ਦੀਨ ਦੁਨੀਆ ਦੇ ਵਾਲੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜੋਤੀ ਜੋਤ ਸਮਾਉਣ ਦਾ ਪੁਰਬ ਹੈ। ਅ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਸਾਡੇ ਤੇ ਬਹੁਤ ਵੱਡੀਆਂ ਬਖਸ਼ਿਸ਼ਾਂ ਨੇ। ਉਹਨਾਂ ਨੇ ਸਾਡੀ ਝੋਲੀ ਪਾਈਆਂ ਨੇ ਸੇਵਾ, ਸਿਮਰਨ, ਭਜਨ, ਬੰਦਗੀ, ਸੰਗਤ ਪੰਗਤ। ਔਰ ਜਿੰਨਾ ਚਿਰ ਸਾਡੀ ਝੋਲੀ ਗੁਰੂ ਨਾਨਕ ਸਾਹਿਬ ਦੀਆਂ ਬਖਸ਼ਿਸ਼ਾਂ ਨੇ, ਦੁਨੀਆ ਦੀ ਅਸੀਂ ਅਮੀਰ ਤਰੀਨ ਕੌਮ ਹੈ, ਤੇ ਜਿਹਦੀ ਬਖਸ਼ ਝੋਲੀ ਦੇ ਵਿੱਚੋਂ ਇਹ ਬਖਸ਼ਿਸ਼ਾਂ ਕਿਰ ਜਾਂਦੀਆਂ ਨੇ, ਉਹਦੇ ਵਰਗਾ ਕੰਗਾਲ ਕੋਈ ਨਹੀਂ ਹੁੰਦਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਿੱਖ ਪੰਥ ਤੇ ਨਹੀਂ ਬਲਕਿ ਸਮੁੱਚੀ ਮਨੁੱਖਤਾ ਦੇ ਉੱਤੇ ਬਹੁਤ ਵੱਡਾ ਪਰਉਪਕਾਰ ਕੀਤਾ ਹੈ। ਸਮੁੱਚੀ ਮਾਨਵਤਾ ਦੇ ਉੱਤੇ ਬਹੁਤ ਵੱਡਾ ਪਰਉਪਕਾਰ ਹੈ ਆਪਣੇ ਮਹਾਨ ਸੰਦੇਸ਼ਾਂ ਉਪਦੇਸ਼ਾਂ ਦੇ ਰਾਹੀਂ। ਸਾਨੂੰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਜਿਹੜੀਆਂ ਨੇ ਸਿੱਖਿਆਵਾਂ ਨੇ, ਉਹਨਾਂ ਨੂੰ ਆਪਣੀ ਸਿਮਰਤੀ ਦੇ ਵਿੱਚ ਰੱਖਣਾ ਚਾਹੀਦਾ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਵੱਡੇ ਰਹਿਬਰ ਨੇ ਸਾਡੇ।
ਅਮਰੀਕਾ ਦੇ ਵਿੱਚ ਰਾਹੁਲ ਗਾਂਧੀ ਦੇ ਅਹ, ਬਿਆਨ ਤੇ ਕਿਸ ਤਰ੍ਹਾਂ?
ਉਹ ਦੇਖੋ, ਸਹੀ ਆ। ਦਿੱਲੀ ਦੇ ਵਿੱਚ ਇੱਕ ਖਾਲਸਾ ਕਾਲਜ ਦੇ ਵਿੱਚ ਇੱਕ ਸਿੱਖ ਨੌਜਵਾਨ ਦੀ ਪੱਗ ਜਿਹੜੀ ਹੈ ਬਾਹਰੋਂ ਆਏ ਗੁੰਡਿਆਂ ਨੇ ਉਤਾਰੀ ਗਈ ਹੈ। ਉੱਥੇ ਲੜਕੀਆਂ ਦੇ ਨਾਲ ਬਦਤਮੀਜ਼ੀ ਕੀਤੀ ਗਈ ਹੈ, ਤੇ ਇਹ ਜਿਹੜੀਆਂ ਘਟਨਾਵਾਂ ਨੇ ਇਹ ਅ, ਸਾਬਤ ਕਰਦੀਆਂ ਨੇ ਕਿ ਉਹ ਨੇ ਸੱਚ ਬੋਲਿਆ ਜੋ ਬੋਲਿਆ।
ਧੰਨਵਾਦ ਜੀ।